ਕੀ ਗੱਲ, ਪੁਲਿਸ ਤੇ ਯਕੀਨ ਨਹੀਂ ਵੀ ਤੁਹਾਨੂੰ ਆਪ ਨਾਕੇ ਲਾਉਣੇ ਪੈ ਗਏ? ਪਿੰਡ ਦੇ ਲੋਕਾਂ ਨੇ ਬੀੜਾ ਚੁੱਕਿਆ ਹੈ ਕਿ ਅਸੀਂ ਨਸ਼ਾ ਮੁਕਤ ਪੰਜਾਬ ਬਣਾਉਣਾ। ਪੰਜ ਪਿੰਡਾਂ ਨੇ ਤਾਂ ਮਹਾ ਪੰਚਾਇਤ ਬਣਾ ਲਈ, ਪਰ ਬਾਕੀ ਬੰਨੇ ਸਰਕਾਰ ਕੀ ਕੰਮ ਕਰ ਰਹੀ ਹੈ? ਕਦੀ ਕਦੀ ਲੱਗਦਾ ਨਹੀਂ ਕਿ ਵੋਟਾਂ ਹੀ ਕਿਉਂ ਪਾਈਆਂ ਜੇ ਕੰਮ ਹੀ ਅਸੀਂ ਕਰਨੇ ਆ?
ਸਾਡੀਆਂ ਵੀ ਇੱਕ ਜ਼ਿੰਮੇਵਾਰੀਆਂ ਬਣਦੀਆਂ। ਅਸੀਂ ਵੀ ਇਸ ਪੰਜਾਬ ਦੇ ਜੰਮਪਲ ਹਾਂ, ਅਸੀਂ ਵੀ ਇਸ ਧਰਤੀ ਦਾ ਜਿਹੜਾ ਅੰਨ ਖਾਧਾ, ਸਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ। ਇਹ ਇਕੱਲਾ ਇਹ ਨਹੀਂ ਹੈਗਾ ਕਿ ਅਸੀਂ ਇਹ ਗੱਲ ਕਰ ਦਈਏ ਜੀ ਸਰਕਾਰ ਵੀ ਫੇਲ ਹੋ ਗਈ, ਸਾਡੀਆਂ ਧਾਰਮਿਕ ਜਥੇਬੰਦੀਆਂ ਵੀ ਫੇਲ ਹੋ ਗਈਆਂ, ਸਾਡੀਆਂ ਸਮਾਜਿਕ ਜਥੇਬੰਦੀਆਂ ਵੀ ਫੇਲ ਹੋ ਗਈਆਂ। ਮੈਂ ਕਹਿੰਦਾ ਜੀ ਸਾਰਾ ਹੀ ਤੰਤਰ ਭਾਵੇਂ ਫੇਲ ਹੋ ਗਿਆ, ਪਰ ਜੇ ਅਸੀਂ ਸਮਝਦੇ ਹਾਂ ਕਿ ਪੰਜਾਬ ਸਾਡਾ, ਅਸੀਂ ਪੰਜਾਬੀ ਹਾਂ, ਅਸੀਂ ਇੱਥੋਂ ਦੇ ਜੰਮਪਲ ਹਾਂ, ਅਸੀਂ ਇਸ ਧਰਤੀ ਦੇ ਵਿੱਚ ਪੈਦਾ ਹੋਏ ਅੰਨ ਜਿਹੜਾ ਅਸੀਂ ਖਾ ਕੇ ਅਸੀਂ ਵੱਡੇ ਹੋਏ ਹਾਂ, ਔਰ ਸਾਡਾ ਵੀ ਫਰਜ਼ ਕਿਤੇ ਨਾ ਕਿਤੇ ਸਾਡਾ ਵੀ ਫਰਜ਼ ਬਣਦਾ, ਜੇ ਹੋਰ ਕਿਸੇ ਨੇ ਕਿਸੇ ਕੋਲੋਂ ਨਹੀਂ ਕੰਟਰੋਲ ਹੋ ਸਕਿਆ, ਨਹੀਂ ਕੋਈ ਉਪਰਾਲਾ ਕਰ ਸਕਿਆ, ਤੇ ਉੱਥੇ ਸਾਨੂੰ ਵੀ ਨਿੱਤਰ ਕੇ ਮੈਦਾਨ ਦੇ ਵਿੱਚ ਆਉਣਾ ਚਾਹੀਦਾ।
ਕਰਤਾਰਪੁਰ ਦੇ ਨੇੜਲੇ ਪੰਜ ਉਹ ਪਿੰਡ ਨੇ ਇਹ ਜਿਨ੍ਹਾਂ ਦੇ ਵੱਲੋਂ ਨਸ਼ੇ ਦੇ ਖਾਤਮੇ ਲਈ ਆਪਣੇ ਆਪ ਹੀ ਕਮਰ ਕੱਸੀ ਹੈ ਤੇ ਆਪ ਹੀ ਤੁਹਾਨੂੰ ਦੱਸ ਦਈਏ ਹੁਣ ਇਹਨਾਂ ਦੇ ਵੱਲੋਂ ਨਸ਼ੇ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ।
ਸਾਨੂੰ ਲੋੜ ਪੈ ਗਈ ਹੈ ਕਿ ਆ ਠਿੱਕਰੀ ਪਹਿਰਾ ਲਾਉਣ ਦੇ ਲਈ, ਤੇ ਜਾਂ ਤਾਂ ਅਸੀਂ ਦਿਨ ਨੂੰ ਕੰਮ ਕਰਦੇ ਹਾਂ ਤੇ ਰਾਤ ਨੂੰ ਫੇਰ ਜਾਗਦੇ ਰਹਿੰਦੇ ਹਾਂ।
ਹਨਾ, ਸਾਨੂੰ ਇਧਰੋਂ ਪੈਂਦਾ ਹਮੀਰਾ, ਦੋ ਜ਼ਿਲ੍ਹੇ ਹੋ ਜਾਂਦੇ ਆ। ਫਿਰ ਉਸ ਦੇ ਵਿੱਚ ਹੁਣ ਸਾਨੂੰ ਪਤਾ ਨਹੀਂਗਾ ਕਿ ਉਹ ਕਿ ਉਹ ਬਾਰਡਰ ਵਾਲੇ ਆਉਣਗੇ, ਉਹ ਬਾਰਡਰ ਵਾਲੇ ਆਉਣਗੇ, ਪਰ ਅਸੀਂ ਪਿੰਡ ਵਾਲੇ ਤੰਗ ਹੁੰਨੇ ਆ ਜੀ। ਇਸ ਕਰਕੇ ਫਿਰ ਭਾਈ ਹੁਣੀ ਕਹਿੰਦੇ ਕਿ ਆਪਾਂ ਇੱਥੇ ਪਹਿਰਾ ਲਾਈਏ, ਨਾਕਾਬੰਦੀ ਕਰੀਏ, ਪਰ ਉਹਦੀ ਸਾਨੂੰ ਬਹੁਤ ਸਫਲਤਾ ਮਿਲੀ। ਪਰ ਸਾਡੇ ਉਹ ਜਿੱਦਾਂ ਦੱਸਿਆ ਇਹਨਾਂ ਨੇ ਕਿ ਬਹੁਤ ਜ਼ਿਆਦਾ ਦੁਖੀ ਸੀ, ਪਰ ਕਾਬੂ ਵੀ ਬਹੁਤ ਆਏ ਬੰਦੇ, ਤੇ ਪਰ ਹੁਣ ਠੀਕ ਆ ਜੀ ਮੈਡਮ ਜੀ।
ਬਹੁਤ ਇਸ ਚੀਜ਼ ਦਾ ਅਸਰ ਹੋਇਆ, ਕਿਉਂਕਿ ਹੁਣ ਸਾਡੇ ਜਿਹੜੇ ਆ ਇਹ ਜਿਹੜੇ ਜਿਹੜੇ ਨਸ਼ੇ ਵਾਲੇ ਆ ਤਸਕਰ ਜਾਂ ਚੋਰ ਜਿਹੜੇ ਡਕੈਤੀਆਂ ਵਾਲੇ ਆ, ਉਹ ਹੁਣ ਸੋਚਣਗੇ ਵੜਨ ਲੱਗੇ ਵੀ ਉਹ ਵੀ ਇੱਥੇ ਸੇਵਾ ਵੀ ਬਹੁਤ ਹੁੰਦੀ ਹੈ।
ਨਸ਼ੇ ਦੀ ਅਲਾਮਤ ਤੋਂ ਤਾਂ ਤੁਸੀਂ ਠੀਕਰੀ ਪਹਿਰੇ ਲਾ ਕੇ ਬਚਾਓ। ਸੱਤਵਾਂ ਦਰਿਆ ਸੋਸ਼ਲ ਮੀਡੀਆ ਦਾ ਅਜਿਹਾ ਦਰਿਆ ਜਿੱਥੇ ਕਿ ਲਗਾਤਾਰ ਕੂੜ ਪ੍ਰਚਾਰ ਹੋ ਰਿਹਾ, ਨੌਜਵਾਨਾਂ ਨੂੰ ਉਹ 'ਚੋਂ ਕਿਵੇਂ ਕੱਢੋਗੇ? ਖਾਸ ਤੌਰ ਤੇ ਮਹਾਪੰਚਾਇਤ ਦੀ ਗੱਲ ਹੋ ਰਹੀ ਹੈ ਤਾਂ ਪੰਜਾਂ ਪਿੰਡਾਂ ਨੇ ਕੋਈ ਇਹੋ ਜਿਹਾ ਫੈਸਲਾ ਵੀ ਲਿਆ ਕਿ ਹਾਲੇ ਤੱਕ ਸਿਰਫ ਨਸ਼ੇ ਤੋਂ ਛੁਟਕਾਰਾ ਪਾਉਣ ਦੇ ਲਈ ਹੀ ਇਹ ਕੰਮ ਕੀਤੇ ਜਾ ਰਹੇ ਨੇ।
ਮੇਰੀ ਹੱਥ ਜੋੜ ਕੇ ਬੇਨਤੀ ਹੈ ਪੰਜਾਬ ਵਾਸੀਆਂ ਨੂੰ ਕਿ ਪੰਜਾਬ ਨੂੰ ਬਚਾ ਲਓ, ਕਿਉਂਕਿ ਪੰਜਾਬ ਪੰਜਾਬੀਅਤ ਦਾ, ਪੰਜਾਬ ਨੌਜਵਾਨਾਂ ਦਾ, ਪੰਜਾਬ ਯੰਗ ਬਲੱਡ ਦਾ ਹੈ। ਕਿ ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ, ਸਿਰ ਤੋਂ ਵਾਰੋ ਵਾਰ ਕੇ ਅੱਗ ਦੇ ਵਿੱਚ ਸਾੜੋ, ਅੱਗ ਪਿੱਤਰਾਂ ਦੀ ਜੀਭ ਹੈ ਇਹਦੀ ਭੇਟਾ ਚਾੜੋ। ਪੰਜਾਬ ਨੂੰ ਨਜ਼ਰ ਲੱਗ ਚੁੱਕੀ ਹੈ, ਪੰਜਾਬ ਨੂੰ ਬਚਾ ਲਓ।
ਇਸ ਵਕਤ ਮੇਰੇ ਨਾਲ ਮੌਜੂਦ ਹੈ ਪੰਜਾਂ ਪਿੰਡਾਂ ਦੀ ਮਹਾਪੰਚਾਇਤ, ਜਿਨ੍ਹਾਂ ਦੇ ਵੱਲੋਂ ਨਸ਼ੇ ਦੇ ਖਿਲਾਫ ਇੱਕ ਵੱਡੀ ਮੁਹਿੰਮ ਜਿਹੜੀ ਹੈ ਉਹ ਛੇੜੀ ਹੋਈ ਹੈ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ ਲਗਾਤਾਰ ਨੱਕੋ ਨੱਕ ਭਰਿਆ ਹੋਇਆ ਹੈ ਤੇ ਨਸ਼ੇ ਨੂੰ ਲੈ ਕੇ ਆਏ ਦਿਨ ਹੀ ਨੌਜਵਾਨਾਂ ਦੀਆਂ ਮੌਤਾਂ ਦੀਆਂ ਖਬਰਾਂ ਵੀ ਰੋਜ਼ਾਨਾ ਹੀ ਆਪਾਂ ਸੁਣਦੇ ਹਾਂ।
ਪ੍ਰਸ਼ਾਸਨਿਕ ਅਧਿਕਾਰੀਆਂ ਦੀ ਵੱਡੀ ਜ਼ਿੰਮੇਵਾਰੀ ਹੈ, ਸਰਕਾਰਾਂ ਦੀ ਵੱਡੀ ਜ਼ਿੰਮੇਵਾਰੀ ਹੈ, ਜਿਨ੍ਹਾਂ ਨੇ ਨਸ਼ੇ ਨੂੰ ਖਤਮ ਕਰਨ ਦੇ ਵਾਅਦੇ ਤਾਂ ਕੀਤੇ, ਪਰ ਕੰਮ ਕਿੰਨਾ ਕੁ ਹੋ ਰਿਹਾ ਹੈ, ਇਹ ਰੂਟੀਨ ਦੀਆਂ ਖਬਰਾਂ ਦੇ ਵਿੱਚ ਅਸੀਂ ਖੁਦ ਦੇਖਦੇ ਹਾਂ। ਪਰ ਕਰਤਾਰਪੁਰ ਦੇ ਨੇੜਲੇ ਪੰਜ ਉਹ ਪਿੰਡ ਨੇ ਇਹ, ਜਿਨ੍ਹਾਂ ਦੇ ਵੱਲੋਂ ਨਸ਼ੇ ਦੇ ਖਾਤਮੇ ਲਈ ਆਪਣੇ ਆਪ ਹੀ ਕਮਰ ਕੱਸੀ ਹੈ ਤੇ ਆਪ ਹੀ ਤੁਹਾਨੂੰ ਦੱਸ ਦਈਏ ਹੁਣ ਇਹਨਾਂ ਦੇ ਵੱਲੋਂ ਨਸ਼ੇ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ। ਤੇ ਪੰਜਾਂ ਪਿੰਡਾਂ ਦੇ ਮਹਾਪੰਚਾਇਤ ਦੇ ਵਿੱਚ ਲੋਕ ਸਾਡੇ ਨਾਲ ਮੌਜੂਦ ਨੇ, ਸਰਪੰਚ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਦਿਆਲਪੁਰ ਦੇ ਸਰਪੰਚ ਸਰਦਾਰ ਹਰਜਿੰਦਰ ਸਿੰਘ ਜੀ ਰਾਜਾ ਮੌਜੂਦ ਨੇ ਸਾਡੇ ਨਾਲ, ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ। ਬਾਕੀ ਵੀ ਮੈਂਬਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਸਭ ਤੋਂ ਪਹਿਲਾਂ ਜੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਡਾ ਸਵਾਲ ਹੈ ਜੀ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਇਹ ਪ੍ਰਸ਼ਾਸਨ ਦੀ ਇੱਕ ਵੱਡੀ ਜ਼ਿੰਮੇਵਾਰੀ ਹੈ ਨਸ਼ੇ ਨੂੰ ਖਤਮ ਕਰਨਾ, ਸਰਕਾਰਾਂ ਦੀ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਵਾਅਦੇ ਦਾਅਵੇ ਬਹੁਤ ਸਾਰੇ ਕੀਤੇ ਜਾਂਦੇ ਨੇ, ਹਕੀਕਤ ਤੇ ਕਿੰਨਾ ਕੁ ਕੰਮ ਹੋ ਰਿਹਾ ਹੈ ਆਪਾਂ ਰੋਜ਼ਾਨਾ ਦੇਖਦੇ ਹੀ ਹਾਂ। ਤੁਹਾਨੂੰ ਕਮਰ ਕੱਸਣ ਦੀ ਲੋੜ ਕਦੋਂ ਪਈ?
ਅ, ਸਾਨੂੰ ਕਮਰ ਕੱਸਣ ਦੀ ਇਹ ਹੈਗੀ, ਅਸੀਂ ਤਕਰੀਬਨ ਉੱਦਾਂ ਤੇ ਤਕ- ਤਕਰੀਬਨ ਪਿਛਲੇ ਸੱਤ ਅੱਠ ਸਾਲ ਤੋਂ ਅਸੀਂ ਨਸ਼ੇ ਦੇ ਵਿਰੁੱਧ ਜਿਹੜਾ ਲਾਮਬੰਦ ਹੋਏ ਆ, ਪਰ ਉਸ ਟਾਈਮ ਇਕੱਲਾ ਅਸੀਂ ਆਪਣੇ ਪਿੰਡ ਲੈਵਲ ਤੇ ਸੀ। ਫਿਰ ਦਿਆਲਪੁਰ ਦੇ ਵਿੱਚੋਂ ਅਸੀਂ ਤਕਰੀਬਨ ਅ, ਮ, ਸਾ- ਅ, ਆਪਣਾ ਕੋਈ ਵੀ ਐਸਾ ਸਾਡੇ ਇਹ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਣ ਵਾਲਾ, ਕੋਈ ਨਸ਼- ਨਸ਼ਾ ਤਸਕਰ ਜਿਹੜਾ ਨਹੀਂ ਵੜ ਸਕਦਾ। ਔਰ ਬਾਕੀ ਜਿਹੜਾ ਅਸੀਂ ਉਦੋਂ ਸ਼ੁਰੂਆਤ ਕੀਤੀ ਸੀ, ਅਸੀਂ ਬੱਚੇ ਜਿਹੜੇ ਨਸ਼ੇ ਤੇ ਲੱਗੇ ਹੋਏ ਸੀਗੇ, ਉਹਨਾਂ ਦਾ ਨਸ਼ਾ ਛਡਾਉਣ ਦਾ ਜਿਹੜਾ ਉਪਰਾਲਾ ਜੇ ਅਸੀਂ ਅਸੀਂ ਕੀਤਾ ਸਾਡੇ ਐਨ ਆਰ ਆਈਆਂ ਔਰ ਨਗਰ ਦੇ ਸਹਿਯੋਗ ਨਾਲ, ਉਹਨਾਂ ਨੂੰ ਅਸੀਂ ਜਿਹੜਾ ਨਸ਼ਾ ਛਡਾਊ ਕੇਂਦਰ ਹੈਗੇ ਸਰਕਾਰੀ, ਉਹਨਾਂ ਦੇ ਉੱਤੇ ਲਾ ਕੇ ਉਹਨਾਂ ਦੀ ਟਰੀਟਮੈਂਟ ਕਰਾਉਂਦੇ ਰਹੇ। ਬਕਾਇਦਾ ਉਹਨਾਂ ਤੋਂ ਜਿਹੜਾ ਜੋ ਵੀ ਉਹਨਾਂ ਦੀ ਮੈਡੀਕਲ ਜਿਹੜੀ ਟਰੀਟਮੈਂਟ, ਦਵਾਈਆਂ ਵਗੈਰਾ ਸਾਰਾ ਕੁਝ, ਟੈਸਟ ਜੋ ਵੀ ਸਾਰੇ ਅਸੀਂ ਕਰਾਉਂਦੇ ਰਹੇ ਹਾਂ, ਔਰ ਉਹਦੇ ਵਿੱਚ ਸਾਡੇ ਐਨ ਆਰ I ਦਾ ਬੜਾ ਵੱਡਾ ਸਹਿਯੋਗ ਸੀ। ਔਰ ਜਿਹੜਾ ਹੁਣ ਦੀ ਤੁਸੀਂ ਕਰ ਰਹੇ ਆ, ਕਿਉਂਕਿ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਸਿਰ ਤੋਂ ਪਾਣੀ ਲੰਘ ਚੁੱਕਿਆ, ਔਰ ਇਸੇ ਹੀ ਡਰ ਕਰਕੇ ਇੰਨਾ ਮੰਨ ਲਓ ਕਿ ਜੋ ਮਤਲਬ ਦਹਿਸ਼ਤ ਦਾ ਮਾਹੌਲ ਜਿਹੜਾ ਉਹ ਪੈਦਾ ਹੋ ਗਿਆ ਸੀਗਾ ਨਸ਼ੇ ਦਾ ਕਰਕੇ, ਨਸ਼ੇ ਕਰਕੇ ਸਾਰਾ ਲੁੱਟਾਂ ਖੋਹਾਂ, ਕਤਲੋ ਗਾਰਦ, ਡਕੈਤੀਆਂ ਸ਼ੁਰੂ ਹੋ ਗਈਆਂ। ਔਰ ਇਸੇ ਹੀ ਵਜ੍ਹਾ ਕਰਕੇ ਸਾਡੀ ਜਿਹੜੀ ਨੌਜਵਾਨੀ, ਚਾਹੇ ਬੱਚੇ ਆ ਬੱਚੀਆਂ, ਉਹਨਾਂ ਨੇ ਵਿਦੇਸ਼ਾਂ ਦਾ ਰੁਖ ਕਰ ਲਿਆ। ਔਰ ਹੱਦ ਉਦੋਂ ਕਹਿ ਲਓ ਕਿ ਸਿਰ ਤੋਂ ਪਾਣੀ ਸਾਡੇ ਲੰਘ ਗਿਆ ਜਦੋਂ ਜਿਹੜੇ ਸਕੂਲਾਂ ਦੇ ਜਿਹੜੇ ਸਾਡੇ ਛੋਟੇ ਛੋਟੇ ਬੱਚੇ ਜਿਹੜੇ ਸੀਗੇ, ਸਾਡੀਆਂ ਧੀਆਂ ਭੈਣਾਂ ਜਿਹੜੀਆਂ ਬ- ਸਕੂਲੇ ਬੱਚੀਆਂ ਸਾਡੀਆਂ ਪੜ੍ਹਨ ਜਾਂਦੀਆਂ ਜਾਂ ਰੋਜ਼ਾਨਾ ਕੰਮ ਧੰਦੇ ਬਾਹਰ ਜਿਹੜੀਆਂ ਨੌਕਰੀਆਂ ਕਰਦੀਆਂ, ਉਹਨਾਂ ਦੇ ਨਾਲ ਵੀ ਜਿਹੜੇ ਲੁੱਟਾਂ ਖੋਹਾਂ ਦੀਆਂ ਜਿਹੜੇ ਵਾਰਦਾਤਾਂ ਜਿਹੜੀਆਂ ਸੀ ਵਾਪਰਨੀਆਂ ਸ਼ੁਰੂ ਹੋ ਗਈਆਂ। ਬੱਚਿਆਂ ਕੋਲ ਮੋਬਾਈਲ ਖੋਹ ਲਏ ਔਰ ਅ, ਸਾਡੀਆਂ ਜਿਹੜੀਆਂ ਬ- ਬੱਚੀਆਂ ਜਿਹੜੀਆਂ ਪੜ੍ਹਨ ਜਾਂਦੀਆਂ ਸੀ, ਭੈਣਾਂ ਸਾਡੀਆਂ ਜਿਹੜੀਆਂ ਕੰਮ ਤੇ ਜਾਂਦੀਆਂ ਸੀ, ਉਹਨਾਂ ਦੇ ਕੋਲੋਂ ਵੀ ਪਰਸ ਖੋਹ ਲੈਣੇ, ਵਿੱਚੋਂ ਪੈਸੇ ਕੱਢ ਲੈਣੇ, ਮੋਬਾਈਲ ਕੱਢ ਲੈਣੇ, ਕਈਆਂ ਤੇ ਸੱਟ ਮਾਰ ਜਾਣੀ। ਇਹ ਇੱਕ- ਇੱਕ ਤਾਂ ਇੰਸੀਡੈਂਟ ਇਹੋ ਜਿਹਾ ਹੋਇਆ ਸੀਗਾ ਵੀ ਉਹ ਬੀਬੀ ਤੇ ਪਿੱਛੇ ਆਪਣੇ ਹਸਬੈਂਡ ਦੇ ਪਿੱਛੇ ਸਕੂਟਰੀ ਤੇ ਆਪਣੇ ਐਕਟਿਵਾ ਦੇ ਪਿੱਛੇ ਬੈਠੀ ਜਾ ਰਹੀ ਸੀ, ਉਹ ਪਿੱਛੋਂ ਨਸ਼ਾ ਨਸ਼ਾ ਜਿਹੜਾ ਤਸਕਰ ਸੀ ਉਹਨੇ ਪਰਸ ਦੇ ਫੜ ਕੇ ਜਿਹੜਾ ਸੀ ਉਹਦੀ ਅਹ, ਜਿਹੜਾ ਤੰਡੀ ਸੀ ਖਿੱਚ ਲਈ ਬੈਗ ਦੀ, ਔਰ ਉਹ ਬੀਬੀ ਵਿਚਾਰੀ ਉਹ ਨਾਲ ਹੀ ਜਿਹੜੀ ਡਿੱਗ ਪਈ, ਉਹਦਾ ਸਿਰ ਵੱਜਾ ਡਿਵਾਈਡਰ ਦੇ ਵਿੱਚ, ਉਹ ਬੀਬੀ ਅੱਜ ਤੱਕ ਵੀ ਕੋਮਾ ਦੇ ਵਿੱਚ ਆ।
ਔਰ ਇਹੋ ਜਿਹੇ ਜਦੋਂ ਹੱਥ ਦੇ ਹੱਥ ਦੇ ਜਿਹੜੇ ਵਾਪਰਦੇ ਆ, ਫਿਰ ਚੋਰੀਆਂ ਵੱਡੇ ਲੈਵਲ ਤੇ ਚੋਰੀਆਂ ਸ਼ੁਰੂ ਹੋਣਗੀਆਂ, ਦਸ ਦਸ ਪੰਦਰਾਂ ਪੰਦਰਾਂ ਲੱਖ ਦੀਆਂ ਚੋਰੀਆਂ ਇੱਕ ਇੱਕ ਘਰ ਦੇ ਵਿੱਚ ਚੋਰੀਆਂ ਸ਼ੁਰੂ ਹੋਣਗੀਆਂ। ਇਹਨਾਂ ਜਿਹੜੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਆ ਫਿਰ ਜਿਹੜਾ ਸੀ ਅਸੀਂ ਸਾਰੇ ਜਿਹੜੇ ਸਾਡੇ ਪੰਜ ਪਿੰਡ ਹੈਗੇ, ਦਿਆਲਪੁਰ, ਧੀਰਪੁਰ, ਕੁੱਦੋਵਾਲ, ਮੱਲੀਆਂ ਤੇ ਭੀਖਾ ਨੰਗਲ, ਇਹਨਾਂ ਦੀਆਂ ਪੰਜਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਆਪਸ ਵਿੱਚ ਅਸੀਂ ਜਿਹੜਾ ਪਹਿਲਾਂ ਸਭ ਤੋਂ ਪਹਿਲਾਂ ਮੀਟਿੰਗ ਕਰਕੇ ਜਿਹੜਾ ਵਿਚਾਰ ਵਟਾਂਦਰਾ ਕੀਤਾ। ਫਿਰ ਅਸੀਂ ਦੋ ਤਿੰਨ ਮੀਟਿੰਗਾਂ ਜਿਹੜੀਆਂ ਸੀ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਪਿੰਡਾਂ ਦੇ ਸਤਿਕਾਰਯੋਗ ਪਤਵੰਤੇ ਸੱਜਣ, ਆਮ ਜਿਹੜੇ ਸਾਡੇ ਪਿੰਡਾਂ ਦੇ ਨਾਗਰਿਕ ਸੀ, ਉਹਨਾਂ ਦੇ ਨਾਲ ਅਸੀਂ ਮੀਟਿੰਗਾਂ ਕਰਕੇ ਫਿਰ ਜਿਹੜਾ ਸਾਡਾ ਫਾਈਨਲ ਜਿਹੜਾ ਸੀ ਸਾਡਾ ਇਹ ਫੈਸਲਾ ਹੋਇਆ ਕਿ ਆਪਾਂ ਪਿੰਡਾਂ ਦਾ ਇਹ ਪੰਜਾਂ ਪਿੰਡਾਂ ਦਾ ਜਿਹੜਾ ਇਕੱਠ ਕਰਕੇ ਔਰ ਇਸ ਇਕੱਠ ਨੂੰ ਜਿਹੜਾ ਸੀ ਅਸੀਂ ਮਹਾਪੰਚਾਇਤ ਦਾ ਜਿਹੜਾ ਨਾਂ ਦਿੱਤਾ। ਔਰ ਇਸੇ ਮਹਾਪੰਚਾਇਤ ਵੱਲੋਂ ਜਿਹੜਾ ਸੀਗਾ ਫਿਰ ਤੇ ਜਿਹੜੇ ਨਾਕਾਬੰਦੀ ਜਿਹੜੀ ਸ਼ੁਰੂ ਕੀਤੀ ਗਈ ਆ, ਇਹ ਠੀਕਰੀ ਪਹਿਰਾ ਨਹੀਂ ਜੀ, ਇਹ ਤਾਂ ਨਾਕਾਬੰਦੀ ਆ। ਔਰ ਤਕਰੀਬਨ ਮੇਰਾ ਖਿਆਲ ਆ ਵੀ ਅਸੀਂ ਕਾਫੀ ਜਿਹੜੇ ਸਾਨੂੰ ਇਹਦੇ ਵਿੱਚ ਜਿਹੜੀ ਸਫਲਤਾ ਜਿਹੜੀ ਹਾਸਲ ਹੋਈ ਆ, ਉਹਦਾ ਰਿਜ਼ਲਟ ਇਹ ਨਿਕਲਿਆ ਵੀ ਅੱਜ ਜਿਹੜੇ ਸਾਡੇ ਇਹ ਪੰਜਾਂ ਪਿੰਡਾਂ ਦੇ, ਖਾਸ ਕਰਕੇ ਇਹਨਾਂ ਪੰਜਾਂ ਪਿੰਡਾਂ ਦੇ ਨਾਲ ਦੇ ਪਿੰਡਾਂ ਦੇ ਲੋਕ ਵੀ ਜਿਹੜੇ ਆ, ਉਹਨਾਂ ਨੂੰ ਜਿਹੜਾ ਸੁੱਖ ਦਾ ਸਾਹ ਜਿਹੜਾ ਮੇਰਾ ਰਾਹਤ ਮਹਿਸੂਸ ਹੋਈ ਆ। ਔਰ ਉਹਨਾਂ ਵੱਲੋਂ ਸਾਨੂੰ ਫੋਨ ਵੀ ਆਉਂਦੇ ਵੀ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਇਹਦੇ ਵਿੱਚ ਸਾਨੂੰ ਵੀ ਕੋਈ ਸਹਿਯੋਗ ਸਾਡੇ ਵੱਲੋਂ ਤੁਹਾਨੂੰ ਕੋਈ ਲੋੜ ਹੈ, ਜ਼ਰੂਰਤ ਹੈ, ਸਾਨੂੰ ਦੱਸੋ, ਕਿਤੇ ਨਾਕੇ ਤੇ ਤੁਹਾਡੇ ਨਾਲ ਸਹਿਯੋਗ ਕਰਨਾ, ਕਿਤੇ ਮਾਇਆ ਦੀ ਲੋੜ ਹੈਗੀ ਆ। ਔਰ ਇਸ ਤੋਂ ਇਲਾਵਾ ਜਿਹੜਾ ਇਹ ਜਿਵੇਂ ਅਸੀਂ ਮੈਂ ਆਪਣਾ ਮਹਾਪੰਚਾਇਤ ਬਣਾਈ ਪੰਜਾਂ ਪਿੰਡਾਂ ਨੇ, ਇਸੇ ਤਰ੍ਹਾਂ ਹੀ ਸਾਨੂੰ ਹੋਰ ਦੂਜੇ ਪਿੰਡਾਂ ਤੋਂ ਵੀ ਫੋਨ ਆਉਂਦੇ ਆ ਵੀ ਤੁਸੀਂ ਸਾਡੇ ਲਈ ਵੀ ਟਾਈਮ ਕੱਢੋ। ਅਸੀਂ ਵੀ ਜਿਹੜੇ ਪੰਜ ਪੰਜ ਜਿਹੜੇ ਸੱਤ ਸੱਤ ਪਿੰਡ ਹੈਗੇ ਆ, ਇਸੇ ਤਰ੍ਹਾਂ ਹੀ ਜਿਹੜੀਆਂ ਕਮੇਟੀਆਂ ਬਣਾ ਕੇ, ਜਿਹੜੀਆਂ ਮਹਾਪੰਚਾਇਤਾਂ ਬਣਾ ਕੇ ਆਪਣੇ ਪਿੰਡਾਂ ਦੇ ਵਿੱਚ ਵੀ ਅਸੀਂ ਜਿਹੜੇ ਇਹੋ ਜਿਹੜਾ ਮਾਹੌਲ ਜਿਹੜਾ ਪੈਦਾ ਕਰਨਾ ਚਾਹੁੰਦੇ ਹਾਂ।
ਅੱਛਾ, ਤੁਹਾਡੇ ਕੋਲ ਜਾਨਣਾ ਚਾਹਾਂਗੀ ਮੈਂ, ਨਾਕਾਬੰਦੀ ਦਾ ਨਾਮ ਦਿੱਤਾ ਇਹਨਾਂ ਨੇ, ਮਹਾਪੰਚਾਇਤ ਨਾਕਾਬੰਦੀ ਕਰਦੀ ਹੈ, ਨਾਕੇ ਤਾਂ ਪੁਲਿਸ ਲਾਉਂਦੀ ਹੈ, ਕੀ ਗੱਲ ਪੁਲਿਸ ਤੇ ਯਕੀਨ ਨਹੀਂ ਵੀ ਤੁਹਾਨੂੰ ਆਪ ਨਾਕੇ ਲਾਉਣੇ ਪੈ ਗਏ?
ਨਹੀਂ ਜੀ, ਪੁਲਿਸ ਤੇ ਵੀ ਯਕੀਨ ਆ ਜੀ ਸਾਨੂੰ। ਪਹਿਲਾਂ ਸਾਡੇ ਇੱਥੇ ਐਸਐਚਓ ਰਮਨ ਰਮਨਦੀਪ ਸਿੰਘ ਜੀ ਆ, ਉਹਨਾਂ ਨੇ ਕੀ ਕੀਤਾ ਸੀ ਪਹਿਲਾਂ ਉਹ ਵੀ ਇੱਥੇ ਆਉਂਦੇ ਹੁੰਦੇ ਸੀਗੇ ਦੁਪਹਿਰ ਨੂੰ ਇੱਕ ਤੋਂ ਲੈ ਕੇ ਕਦੇ ਉਹਨਾਂ ਨੇ ਬਾਰਾਂ ਵਜੇ ਗਿਆਰਾਂ ਵਜੇ ਸ਼ੁਰੂਆਤ ਉਹਨਾਂ ਨੇ ਵੀ ਬਹੁਤ ਵਧੀਆ ਕੀਤੀ। ਇੱਥੇ ਇਹਨਾਂ ਨੇ ਕੁੱਟ-ਕੁੱਟ ਭਜਾਏ, ਬਹੁਤ ਵਧੀਆ ਕੰਮ ਕੀਤਾ। ਪਰ ਅਸੀਂ ਆਪਣੇ ਇੱਧਰੋਂ ਜਿਹੜਾ ਨਾ ਜਿੱਦਾਂ ਲਾ ਲਓ ਹੁਣ ਸਾਨੂੰ ਕਰਤਾਰਪੁਰ ਹੱਦ ਪੈਂਦੀ ਆ, ਥਾਣਾ ਪੈਂਦਾ ਹਨਾ, ਸਾਨੂੰ ਇੱਧਰੋਂ ਪੈਂਦਾ ਹਮੀਰਾ, ਦੋ ਜ਼ਿਲ੍ਹੇ ਹੋ ਜਾਂਦੇ ਆ। ਫਿਰ ਉਸ ਦੇ ਵਿੱਚ ਹੁਣ ਸਾਨੂੰ ਪਤਾ ਨਹੀਂਗਾ ਕਿ ਉਹ ਕਿ ਉਹ ਬਾਰਡਰ ਵਾਲੇ ਆਉਣਗੇ, ਉਹ ਬਾਰਡਰ ਵਾਲੇ ਆਉਣਗੇ, ਪਰ ਅਸੀਂ ਪਿੰਡ ਵਾਲੇ ਤੰਗ ਹੁੰਨੇ ਆ ਜੀ। ਇਸ ਕਰਕੇ ਫਿਰ ਭਾਈ ਹੁਣੀ ਕਹਿੰਦੇ ਕਿ ਆਪਾਂ ਇੱਥੇ ਪਹਿਰਾ ਲਾਈਏ, ਨਾਕਾਬੰਦੀ ਕਰੀਏ, ਪਰ ਉਹਦੀ ਸਾਨੂੰ ਬਹੁਤ ਸਫਲਤਾ ਮਿਲੀ। ਪਰ ਸਾਡੇ ਉਹ ਜਿੱਦਾਂ ਦੱਸਿਆ ਇਹਨਾਂ ਨੇ ਕਿ ਬਹੁਤ ਜ਼ਿਆਦਾ ਦੁਖੀ ਸੀ, ਪਰ ਕਾਬੂ ਵੀ ਬਹੁਤ ਆਏ ਬੰਦੇ ਤੇ ਪਰ ਹੁਣ ਠੀਕ ਆ ਜੀ ਮੈਡਮ ਜੀ।
ਦਿਆਲਪੁਰੀ ਸਾਹਿਬ, ਕਿੰਨੇ ਤੋਂ ਕਿੰਨੇ ਤੱਕ ਇੱਥੇ ਲਗਾਤਾਰ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਹੁਣ ਤੱਕ ਕੀ ਕੁਝ ਕਾਰਵਾਈ ਕੀਤੀ ਗਈ ਹੈ?
ਮਨਪ੍ਰੀਤ ਜੀ, ਇੱਦਾਂ ਹੈ ਕਿ ਅਸੀਂ ਇੱਕ ਸਾਡਾ ਮਹਾ ਪੰਚਾਇਤ ਦਾ WhatsApp group ਹੈ, ਉਹ 'ਤੇ ਅਸੀਂ ਸ਼ੇਅਰ ਕਰ ਦਈਦਾ ਵੀ ਅੱਜ ਨਾਕਾ ਧੀਰਪੁਰ ਲੱਗਣਾ, ਮੱਲੀਆਂ ਲੱਗਣਾ ਜਾਂ ਕੁੱਦੋਵਾਲ ਲੱਗਣਾ ਜਾਂ ਦਿਆਲਪੁਰ ਲੱਗਣਾ। ਉਹ ਐਟ ਏ ਟਾਈਮ ਉਦੋਂ ਹੀ, ਕਿਉਂਕਿ ਜਿਹੜੇ ਤਸਕਰ ਨੇ ਜਾਂ ਜਿਹੜੇ ਨਸ਼ਾ ਵੇਚਣ ਵਾਲੇ ਜਾਂ ਖਾਣ ਪੀਣ ਵਾਲੇ ਨੇ, ਉਹਨਾਂ ਨੂੰ ਨਾ ਪਤਾ ਲੱਗੇ ਵੀ ਰਾਹ ਕਿਹੜਾ ਆ, ਕਿਉਂਕਿ ਸਾਡੇ ਸਰਪੰਚਾਂ ਪੰਜਾਂ ਪਿੰਡਾਂ ਦੇ ਸਰਪੰਚਾਂ ਨੇ ਤੁਹਾਨੂੰ ਦੱਸ ਦਿੱਤਾ ਕਿ ਸਾਡੇ ਲਾਗੇ ਬੜੇ ਖਤਰਨਾਕ ਪਿੰਡ ਨੇ, ਜਿਨ੍ਹਾਂ ਨੂੰ ਅਸੀਂ ਆਪਣੇ ਪਿੰਡ ਨੂੰ ਪਿੰਡਾਂ ਨੂੰ ਗੋਦ 'ਚ ਲਿਆ ਹੋਇਆ ਕਿ ਇਹਨਾਂ ਨੂੰ ਬਚਾਈਏ। ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਵੀ ਜੀਐਸਟੀ ਭਰਦੇ ਆ, ਅਸੀਂ ਵੀ ਟੋਲ ਪਲਾਜ਼ਾ ਟੈਕਸ ਭਰਦੇ ਆ, ਅਸੀਂ ਇਨਕਮ ਟੈਕਸ ਭਰਦੇ ਆ, ਰਿਟਰਨਾਂ ਭਰਦੇ ਆ, ਗੌਰਮੈਂਟ ਭਾਰਤ ਸਰਕਾਰ ਨੂੰ ਟੈਕਸ ਦਿੰਦੇ ਆ, ਪੰਜਾਬ ਸਰਕਾਰ ਨੂੰ ਟੈਕਸ ਦਿੰਦੇ ਆ। ਪਰ ਸਾਨੂੰ ਦੇਖ ਲਓ, ਇਹ ਇਹ ਹੋਰ ਬੜੇ ਟੈਕਸ ਨੇ ਜਿਹੜਾ ਟੈਕਸ ਦਾ ਮੈਂ ਤੁਹਾਨੂੰ ਇੱਥੇ ਜ਼ਿਕਰ ਨਹੀਂ ਕਰਨਾ ਚਾਹੁੰਦਾ। ਉਹ ਲੈਵਲ ਤੇ ਲਿਖਿਆ ਹੁੰਦਾ ਵੀ ਆਹ ਟੈਕਸ ਆ, ਬਟ ਸਾਨੂੰ ਲੋੜ ਪੈ ਗਈ ਹੈ ਕਿ ਆ ਠਿਕਰੀ ਪਹਿਰਾ ਲਾਉਣ ਦੇ ਲਈ, ਤੇ ਜਾਂ ਤੋਂ ਅਸੀਂ ਦਿਨ ਨੂੰ ਕੰਮ ਕਰਦੇ ਹਾਂ ਤੇ ਰਾਤ ਨੂੰ ਫੇਰ ਜਾਗਦੇ ਰਹਿੰਦੇ ਹਾਂ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਪੰਜਾਬ ਵਾਸੀਆਂ ਨੂੰ ਕਿ ਪੰਜਾਬ ਨੂੰ ਬਚਾ ਲਓ, ਕਿਉਂਕਿ ਪੰਜਾਬ ਪੰਜਾਬੀਅਤ ਦਾ, ਪੰਜਾਬ ਨੌਜਵਾਨਾਂ ਦਾ, ਪੰਜਾਬ ਯੰਗ ਬਲੱਡ ਦਾ ਹੈ। ਕਿਉਂਕਿ ਅਣਖਾਂ ਦੇ ਪੁੰਜ ਪੰਜਾਬ ਤੋਂ ਜਾਵਾਂ ਬਲਿਹਾਰੇ, ਹਲ ਛੱਡ ਕੇ ਹਥਿਆਰ ਉਠਾਂਵਦੇ ਜਾਂ ਕੋਈ ਜਦੋਂ ਲਲਕਾਰੇ। ਇਹ ਨਾ ਹੋਵੇ ਕਿ ਲੱਗੀ ਨਜ਼ਰ ਪੰਜਾਬ ਨੂੰ। ਅਹ ਮੈਂ ਸੁਰਖਾਬ ਦੇ ਮੀਡੀਆ ਰਾਹੀਂ ਦੱਸਦਾ ਕਿ ਜੇ ਕਰਤਾਰਪੁਰ ਦੇ ਵਿੱਚ ਹੀ ਅਸੀਂ ਅਹ, ਬੀੜਾ ਚੱਕਿਆ ਹੋਇਆ, ਤੇ ਕਰਤਾਰਪੁਰ 'ਚ ਇੱਕ ਪਿੰਡ ਪੈਂਦਾ ਜੀ ਪੱਤੜ ਕਲਾਂ। ਪੱਤੜ ਕਲਾਂ ਦੇ ਪਦਮ ਸ਼੍ਰੀ ਸਵਰਗੀ ਸਰਜੀਤ ਪਾਤਰ ਸਾਹਿਬ, ਉਹਨਾਂ ਨੇ ਆਪਣੀ ਕਲਮ 'ਚ ਲਿਖਿਆ ਹੈ ਕਿ ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ, ਸਿਰ ਤੋਂ ਵਾਰੋ ਵਾਰ ਕੇ ਅੱਗ ਦੇ ਵਿੱਚ ਸਾੜੋ, ਅੱਗ ਪਿੱਤਰਾਂ ਦੀ ਜੀਭ ਹੈ ਇਹਦੀ ਭੇਟਾ ਚਾੜੋ। ਪੰਜਾਬ ਨੂੰ ਨਜ਼ਰ ਲੱਗ ਚੁੱਕੀ ਹੈ, ਪੰਜਾਬ ਨੂੰ ਬਚਾ ਲਓ, ਹਮਲਾ ਮਾਰ ਲਓ। ਅਸੀਂ ਐਵੇਂ ਨਾ ਕਹੀਏ ਵੀ ਸਾਡਾ ਗਾਉਂਦਾ ਪੰਜਾਬ ਹੈ, ਸਾਡਾ ਅਹ, ਮ, ਹੱਸਦਾ ਪੰਜਾਬ ਹੈ, ਨੱਚਦਾ ਪੰਜਾਬ ਹੈ, ਵੀ ਹਰਿਆ ਭਰਿਆ ਪੰਜਾਬ ਹੈ। ਜਾਗਦੇ ਰਹੋ, ਕਿਉਂਕਿ ਜਾਗਦਿਆਂ ਦੇ ਹਿੱਸੇ ਵਿੱਚ ਨੇਕ ਕਮਾਈਆਂ ਨੇ। ਉਹਨਾਂ ਨੇ ਢੇਰੀਆਂ, ਉਹਨਾਂ ਨੇ ਇਹ ਮੰਜ਼ਲਾਂ ਕੀ ਲੱਭਣਾ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਢੇਰੀਆਂ ਢਾਈਆਂ ਨੇ। ਜੇ ਉੱਠੋ, ਰਜਾਈਆਂ ਚੋਂ ਬਾਹਰ ਨਿਕਲ ਕੇ ਆਓ, ਪੰਜਾਬ ਨੂੰ ਬਚਾ ਲਓ।
ਅੱਛਾ, ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਤਾਂ ਕਰ ਰਹੇ ਹੋ, ਠੀਕਰੀ ਪਹਿਰੇ ਤਾਂ ਲਾ ਰਹੇ ਹੋ, ਤੁਹਾਡੇ ਪਿੰਡ 'ਚ ਹੋਰ ਕੀ ਖਾਸ ਹੈ? ਨੌਜਵਾਨਾਂ ਲਈ ਕੀ ਵੱਖਰਾ ਕਰ ਰਹੇ ਹੋ ਤੁਸੀਂ?
ਅੱਜ ਆਪਾਂ ਗੱਲ ਮਹਾਪੰਚਾਇਤ ਦੀ ਕਰ ਰਹੇ ਹਾਂ। ਸਾਡੇ ਪਿੰਡ ਦੇ ਤਾਂ ਤੁਹਾਨੂੰ ਪਤਾ ਹੀ ਹੈ ਸਾਰਾ ਕੁਝ, ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਹੋਇਆ। ਅੱਜ ਜਿਹੜੀ ਸਾਡਾ ਕੁੱਦੋਵਾਲ, ਮੱਲੀਆਂ, ਧੀਰਪੁਰ, ਭੀਖਾ ਨੰਗਲ ਤੇ ਦਿਆਲਪੁਰ ਸਾਡਾ ਪਿੰਡ, ਤੁਸੀਂ ਕਦੀ ਆਇਓ ਤੁਹਾਨੂੰ ਦਿਖਾਲਾਂਗੇ। ਸਾਡੇ ਪਿੰਡ ਪੂਰਾ ਮਾਡਲ ਟਾਊਨ ਬਣਿਆ ਹੋਇਆ ਜੀ ਤੇ ਪੂਰਾ ਅਹ, ਵੱਡੀ ਗੱਲਬਾਤ ਹੈ। ਇਹਦੇ ਬਾਰੇ ਮੇਰੇ ਸਤਿਕਾਰਯੋਗ ਰਿਸਪੈਕਟੇਬਲ ਆਨਰੇਬਲ ਸਰਪੰਚ ਸਾਹਿਬ ਦੱਸਣਗੇ।
ਅੱਛਾ ਸਰਪੰਚ ਸਾਹਿਬ, ਵੱਡਾ ਸਵਾਲ ਇਹ ਵੀ ਹੈ, ਨਸ਼ੇ ਦੀ ਅਲਾਮਤ ਤੋਂ ਤਾਂ ਤੁਸੀਂ ਠੀਕਰੀ ਪਹਿਰੇ ਲਾ ਕੇ ਬਚਾਓ, ਸੱਤਵਾਂ ਦਰਿਆ ਸੋਸ਼ਲ ਮੀਡੀਆ ਦਾ ਅਜਿਹਾ ਦਰਿਆ ਜਿੱਥੇ ਕਿ ਲਗਾਤਾਰ ਕੂੜ ਪ੍ਰਚਾਰ ਹੋ ਰਿਹਾ, ਨੌਜਵਾਨਾਂ ਨੂੰ ਉਹ 'ਚੋਂ ਕਿਵੇਂ ਕੱਢੋਗੇ? ਖਾਸ ਤੌਰ ਤੇ ਮਹਾਪੰਚਾਇਤ ਦੀ ਗੱਲ ਹੋ ਰਹੀ ਹੈ ਤਾਂ ਪੰਜਾਂ ਪਿੰਡਾਂ ਨੇ ਕੋਈ ਇਹੋ ਜਿਹਾ ਫੈਸਲਾ ਵੀ ਲਿਆ ਕਿ ਹਾਲੇ ਤੱਕ ਸਿਰਫ ਨਸ਼ੇ ਤੋਂ ਛੁਟਕਾਰਾ ਪਾਉਣ ਦੇ ਲਈ ਹੀ ਇਹ ਕੰਮ ਕੀਤੇ ਜਾ ਰਹੇ ਨੇ?
ਦੇਖੋ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰ ਚੁੱਕਾ ਵੀ ਅਸੀਂ ਆਪਣੇ ਪਿੰਡ ਦੇ ਵਿੱਚ ਤਕਰੀਬਨ ਪਿਛਲੇ ਸੱਤ ਸੱਤ ਅੱਠ ਸਾਲ ਤੋਂ ਜਿਹੜੇ ਇਹ ਉਪਰਾਲੇ ਨਸ਼ੇ ਦੇ ਖਿਲਾਫ ਜਿਹੜੇ ਸ਼ੁਰੂ ਕੀਤੇ ਹੋਏ ਆ। ਉਹਦੇ ਵਿੱਚ ਜੇ ਦਿਆਲਪੁਰ ਦੀ ਤੁਸੀਂ ਗੱਲ ਕਰੋ ਤੇ ਸਭ ਤੋਂ ਪਹਿਲਾਂ ਅਸੀਂ ਜਿਹੜੇ ਬੱਚੇ ਨਸ਼ੇ ਤੇ ਲੱਗੇ ਸੀ, ਇਕੱਲੇ ਸਾਡੇ ਪਿੰਡ ਦੇ ਨਹੀਂ, ਆਸ-ਪਾਸ ਦੇ ਪਿੰਡ ਦੇ, ਇਲਾਕੇ ਦੇ ਪਿੰਡਾਂ ਦੇ ਵੀ। ਅੱਜ ਵੀ ਜੇ ਤੁਸੀਂ ਥਾਣਾ ਕਰਤਾਰਪੁਰ ਦਾ ਰਿਕਾਰਡ ਜਿਹੜਾ ਤੁਸੀਂ ਚੈੱਕ ਕਰੋਗੇ ਤੇ ਅੱਸੀ ਪਚਾਸੀ ਪਰਸੈਂਟ ਜਿਹੜੇ ਬੱਚੇ ਉਹ ਸਾਡੇ ਰਾਹੀਂ ਹੀ ਗਏ ਆ, ਬੱਚੇ ਜਿਨ੍ਹਾਂ ਨੇ ਨਸ਼ੇ ਛੱਡੇ ਆ। ਔਰ ਨਸ਼ੇ ਛਡਾਏ ਅਸੀਂ, ਪ੍ਰੋਪਰ ਟਰੀਟਮੈਂਟ ਉਹਨਾਂ ਦੀ ਕਰਵਾਈ ਔਰ ਉਸ ਤੋਂ ਅੱਗੇ ਜਾ ਕੇ ਫਿਰ ਅਸੀਂ ਸਪੋਰਟਸ, ਸਾਡਾ ਜਿਹੜਾ ਵਿੰਗ ਉਹ ਬੜਾ ਤਕੜਾ, ਔਰ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਜਿਹੜੇ ਕਬੱਡੀ ਦੇ ਖਿਡਾਰੀ ਆ ਇੰਟਰਨੈਸ਼ਨਲ ਲੈਵਲ ਤੇ ਖੇਡ ਰਹੇ ਆ ਔਰ ਬੜਾ ਨਾਮਣਾ ਉਹਨਾਂ ਨੇ, ਇਹ ਇਕੱਲਾ ਦਿਆਲਪੁਰ ਦਾ ਨਹੀਂ, ਇਲਾਕੇ ਦਾ ਨਾਮ ਬੜਾ ਉੱਚਾ ਕੀਤਾ। ਉਸ ਤੋਂ ਇਲਾਵਾ ਜਿਮ ਜਿਹੜਾ ਅਸੀਂ ਬਣਾ ਕੇ ਬੱਚਿਆਂ ਨੂੰ ਦਿੱਤਾ ਹੋਇਆ, ਜਦੋਂ ਵੀ ਬੱਚਿਆਂ ਕੋਲ ਵਿਹਲਾ ਟਾਈਮ ਹੁੰਦਾ ਉਹ ਜਾਂ ਤਾਂ ਫਿਰ ਕਬੱਡੀ ਖੇਡਦੇ ਆ ਜਾਂ ਜਿਮ ਦੇ ਵਿੱਚ ਜਿਹੜੇ ਐਕਸਰਸਾਈਜ਼ ਕਰ ਸਕਦੇ ਉਹ ਉੱਥੇ ਜਾਂਦੇ ਆ, ਜਿਹੜੇ ਵਾਲੀਬਾਲ ਖੇਡ ਸਕਦੇ ਉਹ ਵਾਲੀਬਾਲ ਦੀ ਗਰਾਊਂਡ ਬਣਾ ਕੇ ਦਿੱਤੀ ਹੋਈ ਆ, ਕ੍ਰਿਕਟ ਵਾਲਿਆਂ ਨੂੰ ਕ੍ਰਿਕਟ ਦੀ ਗਰਾਊਂਡ ਬਣਾ ਕੇ ਦਿੱਤੀ ਹੋਈ ਆ। ਔਰ ਇਸ ਤਰ੍ਹਾਂ ਦੇ ਉਪਰਾਲੇ ਅਸੀਂ ਜਿਹੜੇ ਪਿੰਡ ਦੇ ਵਿੱਚ ਅਸੀਂ ਆਪਣੇ ਸ਼ੁਰੂ ਕੀਤੇ ਆ ਵੀ ਜਿਹੜਾ ਤਾਂ ਕਿ ਜਿਹੜੀ ਸਾਡੀ ਨੌਜਵਾਨੀ ਆ, ਸਾਡੇ ਬੱਚੇ ਬੱਚੀਆਂ ਜਿਹੜੇ ਆ, ਇਹਨਾਂ ਦਾ ਜਿੰਨਾ ਕੁ ਘੰਟਾ, ਅੱਧਾ ਘੰਟਾ, ਦੋ ਘੰਟੇ ਜਿੰਨਾ ਵੀ ਵਿਹਲਾ ਇਹਨਾਂ ਕੋਲ ਟਾਈਮ ਹੈਗਾ, ਉਹ ਮਾੜੀ ਸੰਗਤ ਦੇ ਵਿੱਚ ਪੈ ਕੇ ਜਿਹੜਾ ਆਪਣਾ ਕਿਸੇ ਗਲਤ ਰਸਤੇ ਤੇ ਨਾ ਤੁਰਨ ਔਰ ਉਸ ਸਮੇਂ ਨੂੰ ਇਹਨਾਂ ਦਾ ਅਸੀਂ ਸਹੀ ਟਰੈਕ ਤੇ ਸਹੀ ਰਸਤੇ ਤੇ ਲਿਆਉਣ ਵਾਸਤੇ ਇਹ ਉਪਰਾਲੇ ਕੀਤੇ। ਉਸ ਤੋਂ ਇਲਾਵਾ ਜਿਹੜਾ ਅਸੀਂ ਆਪਣੇ ਗੁਰਦੁਆਰਾ ਸਾਹਿਬ ਜਿਹੜੀ ਪਿਛਲੇ ਸੱਤ ਸਾਲ ਤੋਂ ਇਹ ਨਗਰ ਕੀ ਅੱਜ ਆਪਣੇ ਕੀਰਤਨ ਦੀ ਕਲਾਸ ਜਿਹੜੀ ਸ਼ੁਰੂ ਕਰਾਈ ਆ, ਔਰ ਉੱਥੇ ਵੀ ਜਿਹੜਾ ਸਾਡੇ ਬਹੁਤ ਗਿਣਤੀ ਦੇ ਵਿੱਚ ਜਿਹੜੇ ਬੱਚੇ ਬੱਚੀਆਂ ਸਾਡੇ ਪਿੰਡ ਦੇ ਨਾਲ ਦੇ ਪਿੰਡਾਂ ਦੇ ਬੱਚੇ ਬੱਚੇ ਜਿਹੜੇ ਕੀਰਤਨ ਸਿੱਖ ਰਹੇ ਆ। ਔਰ ਇਸੇ ਤਰ੍ਹਾਂ ਹੀ ਹੁਣ ਜਿਹੜਾ ਅਸੀਂ ਆ ਜਿਹੜੇ ਪੰਜ ਜਿਹੜੇ ਪਿੰਡ ਹੈਗੇ ਇਹਨਾਂ ਦੇ ਵਿੱਚ ਵੀ ਅਸੀਂ ਉਪਰਾਲੇ ਜਿਹੜੇ ਸ਼ੁਰੂ ਕੀਤੇ ਹੋਏ ਆ, ਇਹਨਾਂ ਵਿੱਚ ਵੀ ਜਿਹੜੇ ਬੱਚੇ ਜਿਹੜੇ ਸਪੋਰਟਸ ਨਾਲ ਜੁੜੇ ਹੋਏ ਆ। ਔਰ ਇਸੇ ਤਰ੍ਹਾਂ ਹੀ ਜਿਹੜੇ ਸਾਡਾ ਧਾਰਮਿਕ ਜਿਹੜਾ ਪੱਖ ਹੈਗਾ ਉਹ ਵੀ ਅਸੀਂ ਇੱਥੇ ਸ਼ੁਰੂ ਕਰਵਾਵਾਂਗੇ ਬੱਚਿਆਂ ਨੂੰ ਕੀਰਤਨ ਦੀਆਂ ਕਲਾਸਾਂ। ਜਿਹੜੇ ਬੱਚੇ ਗਰਾਊਂਡ ਦੇ ਵਿੱਚ ਨਹੀਂ ਆ ਸਕਦੇ, ਧਾਰਮਿਕ ਰੁਚੀ ਵਾਲੇ ਬੱਚੇ ਆ, ਉਹਨਾਂ ਨੂੰ ਧਾਰਮਿਕ ਦੇ ਬਸ ਧਾਰਮਿਕ ਜਿਹੜਾ ਗਿਆਨ ਦੀ ਉਹਨਾਂ ਨੂੰ ਜਿਹੜਾ ਜਾਣਕਾਰੀ ਦੇਣ ਵਾਸਤੇ ਉਹ ਵੀ ਅਸੀਂ ਉਪਰਾਲੇ ਜਿਹੜੇ ਅਸੀਂ ਕਰ ਰਹੇ ਹਾਂ ਤਾਂ ਕਿ ਜਿਹੜਾ ਹਰ ਪੱਖ ਤੋਂ ਜਿਹੜਾ ਅਸੀਂ ਜਿਹੜਾ ਪੰਜਾਬ ਨੂੰ ਜਿਹੜਾ ਕਿ ਨਸ਼ਾ ਮੁਕਤ ਜਿਹੜਾ ਅਸੀਂ ਕਰ ਸਕੀਏ।
ਜੇਕਰ ਪਿੰਡ ਦੇ ਲੋਕ ਹੀ ਠੀਕਰੀ ਪਹਿਰੇ ਲਗਾਉਂਦੇ ਨੇ, ਪਿੰਡ ਦੇ ਲੋਕਾਂ ਨੇ ਬੀੜਾ ਚੁੱਕਿਆ ਹੈ ਕਿ ਅਸੀਂ ਨਸ਼ਾ ਮੁਕਤ ਪੰਜਾਬ ਬਣਾਉਣਾ। ਪੰਜ ਪਿੰਡਾਂ ਨੇ ਤਾਂ ਮਹਾਪੰਚਾਇਤ ਬਣਾ ਲਈ, ਪਰ ਬਾਕੀ ਬੰਨੇ ਸਰਕਾਰ ਕੀ ਕੰਮ ਕਰ ਰਹੀ ਹੈ? ਕਦੀ ਕਦੀ ਲੱਗਦਾ ਨਹੀਂ ਕਿ ਵੋਟਾਂ ਹੀ ਕਿਉਂ ਪਾਈਆਂ ਜੇ ਕੰਮ ਹੀ ਅਸੀਂ ਕਰਨੇ ਆ?
ਨਹੀਂ ਜੀ, ਸਰਕਾਰ ਨੂੰ ਤਾਂ ਦੇਖੋ ਜੀ ਮੁਲਾਜ਼ਮ ਜਿਹੜੇ ਆ ਹੋਰ ਵੀ ਕੰਮ ਹੈ, ਸਰਕਾਰੀ ਬਹੁਤ ਕੰਮ ਹੈ, ਪਰ ਉਹ ਗੇੜਾ ਤਾਂ ਜ਼ਰੂਰ ਮਾਰਦੇ ਆ, ਆਉਂਦੇ ਵੀ ਆ, ਰਾਤੀ ਵੀ ਆਉਂਦੇ ਆ, ਐਸ ਐਚ ਓ ਸਾਹਿਬ ਵੀ ਆਉਂਦੇ ਆ।
ਹੂੰ
ਅਤੇ ਫਿਰ ਪਿੰਡਾਂ ਵਾਲੇ ਵੀ ਥੋੜ੍ਹੀ ਹਿੰਮਤ ਕਰਨਗੇ ਤਾਂ ਥੋੜ੍ਹਾ ਜਲਦੀ ਸਫਾਈ ਹੋ ਜਾਏਗੀ।
ਹੂੰ
ਅਤੇ ਪ੍ਰੋਬਲਮ ਹੈਗੀ ਬਹੁਤ ਜ਼ਿਆਦਾ ਬੱਚਿਆਂ ਨੂੰ, ਲੇਡੀਜ਼ ਨੂੰ, ਛੋਟੇ ਬੱਚਿਆਂ ਤੋਂ ਲੈ ਕੇ ਸੱਠ ਤੱਕ ਸਾਲ ਦੇ ਜਿਹੜੇ ਬਜ਼ੁਰਗ ਹੈ ਕਿਤੇ ਜਾ ਨਹੀਂ ਸਕਦੇ, ਆਪਾਂ ਮਤਲਬ ਕਿਸੇ ਦੇ ਭੇਜ ਵੀ ਨਹੀਂ ਸਕਦੇ, ਪ੍ਰੋਬਲਮ ਆਉਂਦੀ ਆ। ਸਕੂਲ ਜਾਣ ਤੋਂ ਬੱਚੇ ਵੀ ਡਰਦੇ ਆ ਇਕੱਲੇ, ਲੜਕੀਆਂ ਡਰਦੀਆਂ।
ਹੂੰ
ਅਤੇ ਹੋਰ ਵੀ ਮਤਲਬ ਜਿਹੜਾ ਨੌਜਵਾਨ ਹੈ ਨਹੀਂ ਮੇਨ।
ਮੇਨ ਚੀਜ਼ ਹੈ ਲੁੱਟਾਂ ਖੋਹਾਂ ਜਿਹੜੀਆਂ ਜ਼ਿਆਦਾ ਵੱਧ ਗਈਆਂ।
ਹਾਂਜੀ,
ਨਸ਼ਿਆਂ ਜਿਹੜੇ ਬੰਦੇ ਆ ਕੰਮ ਤਾਂ ਉਹ ਕਰ ਨਹੀਂ ਸਕਦੇ, ਨਸ਼ੇ ਦੀ ਪੂਰਤੀ ਲਈ ਜਿਹੜਾ ਉਹਨਾਂ ਦੇ ਕੋਈ ਹੱਥ ਆ ਜਾਂਦਾ ਆ ਉਹਨੂੰ ਲੁੱਟਾਂ ਖੋਹਾਂ ਕਰਦੇ ਆ, ਸੱਟਾਂ ਵੀ ਮਾਰ ਦਿੰਦੇ ਆ, ਲੁੱਟਾਂ ਖੋਹਾਂ ਤਾਂ ਹੁੰਦੀਆਂ ਹੁੰਦੀਆਂ। ਇਹਦੇ ਨਾਲ ਆਪਣੇ ਘਰਾਂ ਤੋਂ ਹਰ ਬੰਦਾ ਨਿਕਲਣ ਤੋਂ ਡਰਦਾ ਆ ਵੀ ਮੈਂ ਜੇ ਕਿਸੇ ਆਪਣੇ ਜ਼ਰੂਰੀ ਕੰਮ ਨੂੰ ਵੀ ਜਾਣਾ ਹੋਵੇ ਤਾਂ ਮੈਂ ਯਾਰ ਕਿੱਦਾਂ ਜਾਊਂ, ਮੈਂ ਸੇਫ ਨਹੀਂ ਹੈਗਾ, ਮੇਰਾ ਸ਼ਾਮ ਨੂੰ ਆਉਂਦੇ ਤੱਕ ਪਤਾ ਨਹੀਂ ਕੀ ਬਣਨਾ। ਇਸ ਕਰਕੇ ਸਭ ਤੋਂ ਵਧੀਆ ਕੰਮ ਕੀਤਾ ਆਪਣੇ ਹਰਜਿੰਦਰ ਸਿੰਘ ਰਾਜਾ ਸਾਹਿਬ, ਬਾਕੀ ਸਾਰੀ ਪੰਚਾਇਤਾਂ ਨੂੰ ਨਾਲ ਲੈ ਕੇ ਜਿਹੜੇ ਤੁਰ ਕੇ ਉਪਰਾਲੇ ਨੂੰ ਸਿਰੇ ਚਾੜ੍ਹਨ ਦੀ ਕੋਸ਼ਿਸ਼ ਕੀਤੀ ਆ। ਤੇ ਚਲੋ ਕੁਛ ਨਾ ਕੁਛ ਤਾਂ ਠੱਲ ਪਊਗੀ ਨਾ, ਕੁਛ ਨਾ ਕੁਛ ਸਮਝਾਉਂਦੇ ਆ, ਕੁਛ ਨਾ ਕੁਛ ਦਬਕਦੇ ਵੀ ਆ, ਕੁਛ ਇੱਕ ਜਿਹੜੇ ਫਿਰ ਰੁੱਖ ਤੋਂ ਬਾਹਰ ਹੁੰਦੇ ਉਹਨਾਂ ਨੂੰ ਪੁਲਿਸ ਨੂੰ ਵੀ ਫੜਾਉਂਦੇ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਹਰ ਪੱਖੋਂ ਇਹ ਕੰਟਰੋਲ ਹੋ ਸਕੇ। ਦੇਖੋ ਹੁਣ ਬਾਕੀ ਕੋਸ਼ਿਸ਼ ਕਰਨਾ ਫਰਜ਼ ਆ ਸਾਰੀ ਮਹਾਂ ਪੰਚਾਇਤ ਦਾ ਤੇ ਕਰ ਰਹੇ ਹਾਂ।
ਹੂੰ ਆਖਰੀ ਸਵਾਲ ਹੈ ਜੀ ਮੇਰਾ ਕਿ ਕਿੰਜ ਤੁਸੀਂ ਨਸ਼ੇ ਵਾਲਿਆਂ ਦੇ ਉੱਤੇ ਕਾਰਵਾਈ ਕਰਦੇ ਹੋ? ਚੈਕਿੰਗ ਹੁਣ ਵੀ ਅਸੀਂ ਦੇਖ ਰਹੇ ਹਾਂ ਰੂਟੀਨ 'ਚ ਲਗਾਤਾਰ ਚੈਕਿੰਗ ਤੁਹਾਡੀ ਜਾਰੀ ਹੈ, ਕੀ ਕਾਰਵਾਈ ਜਿਹੜੀ ਹੈ ਹੁੰਦੀ ਹੈ?
ਇਹ ਇਸ ਤੋਂ ਪਹਿਲਾਂ ਮੈਂ ਇੱਕ ਤੁਹਾਡੇ ਹੋਰ ਸਵਾਲ ਦਾ ਮੈਂ ਜਵਾਬ ਦੇਵਾਂ। ਜਿਵੇਂ ਤੁਸੀਂ ਕਹਿ ਰਹੇ ਵੀ ਮੰਨ ਲਓ ਸਰਕਾਰ ਕੀ ਕਰ ਰਹੀ ਆ, ਉਹਦੇ ਵਿੱਚ ਮੈਂ ਦੇਖੋ ਇਹ ਤੁਹਾਨੂੰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜਾ ਮੈਂ ਬੇਨਤੀ ਕਰਨਾ ਚਾਹਾਂਗਾ ਵੀ ਦੇਖੋ, ਅਸੀਂ ਕਿਸੇ ਦੂਸਰੇ ਤੇ ਚਿੱਕੜ ਸੁੱਟਣ ਤੋਂ ਪਹਿਲਾਂ ਸਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ। ਅਸੀਂ ਵੀ ਇਸ ਪੰਜਾਬ ਦੇ ਜੰਮਪਲ ਹਾਂ, ਅਸੀਂ ਵੀ ਇਸ ਧਰਤੀ ਦਾ ਜਿਹੜਾ ਅੰਨ ਖਾਧਾ, ਸਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ। ਇਹ ਇਕੱਲਾ ਇਹ ਨਹੀਂ ਹੈਗਾ ਕਿ ਅਸੀਂ ਇਹ ਗੱਲ ਕਰ ਦਈਏ ਜੀ ਸਰਕਾਰ ਵੀ ਫੇਲ ਹੋ ਗਈ, ਸਾਡੀਆਂ ਧਾਰਮਿਕ ਜਥੇਬੰਦੀਆਂ ਵੀ ਫੇਲ ਹੋ ਗਈਆਂ, ਸਾਡੀਆਂ ਸਮਾਜਿਕ ਜਥੇਬੰਦੀਆਂ ਵੀ ਫੇਲ। ਮੈਂ ਕਹਿੰਦਾ ਜੀ ਸਾਰਾ ਹੀ ਤੰਤਰ ਭਾਵੇਂ ਫੇਲ ਹੋ ਗਿਆ, ਪਰ ਜੇ ਅਸੀਂ ਸਮਝਦੇ ਹਾਂ ਕਿ ਪੰਜਾਬ ਸਾਡਾ, ਅਸੀਂ ਪੰਜਾਬੀ ਹਾਂ, ਅਸੀਂ ਇੱਥੋਂ ਦੇ ਜੰਮਪਲ ਹਾਂ, ਅਸੀਂ ਇਸ ਧਰਤੀ ਦੇ ਵਿੱਚ ਪੈਦਾ ਹੋਏ ਅੰਨ ਜਿਹੜਾ ਅਸੀਂ ਖਾ ਕੇ ਅਸੀਂ ਵੱਡੇ ਹੋਏ ਹਾਂ, ਔਰ ਸਾਡਾ ਵੀ ਫਰਜ਼ ਕਿਤੇ ਨਾ ਕਿਤੇ ਸਾਡਾ ਵੀ ਫਰਜ਼ ਬਣਦਾ, ਜੇ ਹੋਰ ਕਿਸੇ ਨੇ ਕਿਸੇ ਕੋਲੋਂ ਨਹੀਂ ਕੰਟਰੋਲ ਹੋ ਸਕਿਆ, ਨਹੀਂ ਕੋਈ ਉਪਰਾਲਾ ਕਰ ਸਕਿਆ, ਤੇ ਉੱਥੇ ਸਾਨੂੰ ਵੀ ਨਿੱਤਰ ਕੇ ਮੈਦਾਨ ਦੇ ਵਿੱਚ ਆਉਣਾ ਚਾਹੀਦਾ, ਸਾਡਾ ਵੀ ਫਰਜ਼ ਬਣਦਾ। ਔਰ ਇਸ ਜ਼ਿੰਮੇਵਾਰੀ ਨੂੰ ਸਮਝਦਿਆਂ ਅਸੀਂ ਇਹ ਜਿਹੜਾ ਪੰਜਾਂ ਪਿੰਡਾਂ ਦੀਆਂ ਜਿਹੜੇ ਪੰਚਾਇਤਾਂ ਨੇ, ਲੰਬੜਦਾਰ ਸਾਹਿਬਾਨਾਂ ਨੇ ਔਰ ਪੰਜ ਇਸ ਇਹਨਾਂ ਨਗਰਾਂ ਦੇ ਜਿਹੜੇ ਸਾਡੇ ਪਤਵੰਤੇ ਨਿਵਾਸੀ ਹੈਗੇ ਆ, ਉਹਨਾਂ ਨੇ ਉਪਰਾਲਾ ਸ਼ੁਰੂ ਕੀਤਾ। ਔਰ ਔਰ ਮੈਂ ਸਮਝਦਾ ਕਿ ਤੁਹਾਡੇ ਮੀਡੀਆ ਦਾ ਵੀ ਬਹੁਤ ਧੰਨਵਾਦ ਆ, ਕਿਉਂਕਿ ਸਮੇਂ-ਸਮੇਂ ਤੇ ਜਦੋਂ ਵੀ ਇਹੋ ਜਿਹੇ ਉਪਰਾਲੇ ਅਸੀਂ ਕੀਤੇ ਆ, ਬਹੁਤ ਵਧੀਆ ਤਰੀਕੇ ਨਾਲ ਕਵਰੇਜ ਕੀਤੀ ਆ, ਔਰ ਉਹ ਕਵਰੇਜ ਜਿਹੜੀ ਆ ਦੇਸ਼ਾਂ ਵਿਦੇਸ਼ਾਂ ਤੱਕ ਗਈ ਆ। ਉਹਦਾ ਅਸਰ ਇਹ ਹੋਇਆ ਵੀ ਸਾਨੂੰ ਬਾਹਰੋਂ ਵੀ ਫੋਨ ਆਉਂਦੇ ਆ, ਔਰ ਉੱਥੋਂ ਇਹ ਇੱਥੋਂ ਤੱਕ ਸਾਨੂੰ ਆਉਂਦੇ ਵੀ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ, ਕਿਸੇ ਵੀ ਮਦਦ ਦੀ ਲੋੜ ਹੈਗੀ ਸਾਨੂੰ ਦੱਸੋ, ਔਰ ਇਸ ਚੀਜ਼ ਨੂੰ ਲਗਾਤਾਰ ਜਿਹੜਾ ਜਾਰੀ ਰੱਖੋ। ਸੋ ਮੈਂ ਬਾਕੀ ਵੀ ਜਿਹੜਾ ਪੰਜਾਬ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਆਪਾਂ ਹੱਥ ਤੇ ਹੱਥ ਰੱਖ ਨਾ ਬੈਠੇ ਰਹੀਏ, ਕਿਉਂਕਿ ਇਹ ਜਿਹੜੀ ਅੱਜ ਘਰ ਘਰ ਦੀ ਕਹਾਣੀ ਬਣੀ, ਪਿੰਡ ਪਿੰਡ ਦੀ ਨਹੀਂ, ਇਹ ਘਰ ਘਰ ਦੀ ਕਹਾਣੀ ਬਣ ਗਈ ਆ। ਸਿੱਧੇ ਜਾਂ ਅਸਿੱਧੇ ਤੌਰ ਤੇ ਇਸ ਜਿਹੜਾ ਜਿਹੜਾ ਨਸ਼ਾ ਜਿਹੜਾ ਨਸ਼ੇ ਦਾ ਛੇਵਾਂ ਦਰਿਆ ਜਿਹੜਾ ਵਗ ਚੁੱਕਾ ਪੰਜਾਬ ਦੇ ਵਿੱਚ, ਇਹਨੇ ਪ੍ਰਭਾਵਿਤ ਕੀਤਾ ਹਰ ਘਰ ਨੂੰ। ਕਿਸੇ ਦੀ ਕਿਸੇ ਦੇ ਨੌਜਵਾਨ ਪੁੱਤ ਦੀ ਚਿੱਟਾ ਪੀਣ ਨਾਲ ਮੌਤ ਹੋ ਗਈ ਆ, ਕਈਆਂ ਦੇ ਇਕੱਲੇ ਇਕੱਲੇ ਪਰਿਵਾਰ ਸੀ, ਕੋਈ ਅਨਮੈਰਿਡ ਸੀ, ਜਿਹੜੇ ਵਿਆਹੇ ਹੋਏ ਸੀ ਉਹਨਾਂ ਦੇ ਵੀ ਗਾਂਹ ਬੱਚੇ ਜਿਹੜੇ ਘਰ ਵਾਲੀਆਂ ਵਿਚਾਰੀਆਂ ਸਾਡੀਆਂ ਧੀਆਂ ਬੱਚੀਆਂ ਸੀ, ਉਹਨਾਂ ਦੇ ਗਾਂਹ ਬੱਚੇ ਜਿਹੜੇ ਸੀ ਉਹ ਰੁਲ ਗਏ। ਔਰ ਮੰਨ ਲਓ ਇੱਥੋਂ ਤੱਕ ਕਿ ਮੌਤਾਂ ਦੇ ਸੱਥਰ ਵੀ ਵਿਛੇ, ਜ਼ਮੀਨ ਜਾਇਦਾਦਾਂ ਜਿਹੜੀਆਂ ਸੀ ਨਸ਼ੇ ਦੀ ਭੇਟ ਚੜ੍ਹ ਗਈਆਂ, ਬਰਬਾਦ ਹੋਈਆਂ, ਕਿਉਂਕਿ ਸਭ ਤੋਂ ਪਹਿਲਾਂ ਜਿਹੜੇ ਨਸ਼ੇੜੀ ਆਪਣੇ ਘਰ ਤੋਂ ਸ਼ੁਰੂ ਕਰਦੇ ਆ, ਜਦੋਂ ਘਰੋਂ ਜਿਹੜੀ ਆ ਫਿਰ ਪੈਸਾ ਨਹੀਂ ਮਿਲਦਾ ਤੇ ਉਦੋਂ ਫਿਰ ਬਾਹਰ ਜਿਹੜਾ ਲੁੱਟਾਂ ਖੋਹਾਂ ਸ਼ੁਰੂ ਕਰਦੇ ਆ। ਫਿਰ ਸਾਡੇ ਸਮਾਜ ਦੇ ਵਿੱਚ ਜਿਹੜਾ ਇਸ ਜਿਹੜਾ ਇਹਦਾ ਜਿਹੜਾ ਮਾੜਾ ਮਾੜਾ ਅਸਰ ਜਿਹੜਾ ਸ਼ੁਰੂ ਹੋ ਜਾਂਦਾ ਲੋਕਾਂ ਦਾ, ਫਿਰ ਕੁੱਟ ਕਟਾਪਾ ਸ਼ੁਰੂ ਹੋ ਜਾਂਦਾ, ਕਤਲੋਗਾਰਤ ਸ਼ੁਰੂ ਹੋ ਜਾਂਦੀ ਆ, ਲੋਕਾਂ ਦੇ ਘਰਾਂ ਦੇ ਵਿੱਚ ਚੋਰੀਆਂ ਡਕੈਤੀਆਂ ਸ਼ੁਰੂ ਹੋ ਜਾਂਦੀਆਂ। ਸੋ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਬਹੁਤ ਚਿਰ ਸੌਂ ਲਿਆ, ਹੁਣ ਜਾਗੋ। ਆਪਾਂ ਨਾ ਕਿਸੇ ਨੂੰ ਨਾ ਸਰਕਾਰ ਨੂੰ, ਨਾ ਪੁਲਿਸ ਪ੍ਰਸ਼ਾਸਨ ਨੂੰ, ਨਾ ਸਾਡੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਉਹਨਾਂ ਨੂੰ ਕਿਸੇ ਨੂੰ ਆਪਾਂ ਮਿਹਣਾ ਨਾ ਦਈਏ, ਬਲਕਿ ਆਪਾਂ ਕੋਸ਼ਿਸ਼ ਕਰੀਏ। ਹੁਣ ਦੇਖੋ ਸਾਡੇ ਵੀ ਉਹ ਪੁਲਿਸ ਪ੍ਰਸ਼ਾਸਨ ਆ, ਸਾਡੇ ਐਸਐਚਓ ਕਰਤਾਰਪੁਰ ਮਾਨਯੋਗ ਰਮਨਦੀਪ ਸਿੰਘ ਜੀ ਹੈਗੇ ਆ, ਡੀਐਸਪੀ ਆਪਣੇ ਸ- ਅ, ਅ, ਸੁਰਿੰਦਰਪਾਲ ਧੁਗੜੀ ਹੈਗੇ ਆ, ਸਾਡੇ ਐਸਐਸਪੀ ਜਿਹੜੇ ਜਲੰਧਰ ਦਿਹਾਤੀ ਦੇ ਹਰਕਮਲਜੀਤ ਸਿੰਘ ਜੀ ਖੱਕ ਸਾਹਿਬ ਹੈਗੇ ਆ, ਉਹ ਸਾਡੇ ਨਾਲ ਪੂਰਾ ਸਹਿਯੋਗ ਕਰਦੇ ਆ। ਜੇ ਹੁਣ ਅਸੀਂ ਨਿਰਾ ਹੀ ਅਸੀਂ ਉਹਨਾਂ ਤੇ ਕਰੀ ਬਾਰ-ਬਾਰ ਕਰੀਏ, ਉਹਨਾਂ ਨੂੰ ਫੋਨ ਕਰੀਏ ਜਾਂ ਜਾਂ ਮੀਡੀਆ ਤੇ ਬਿਆਨ ਦਈਏ ਜੇ ਉਹਨਾਂ ਦੇ ਖਿਲਾਫ, ਜੇ ਉਹ ਕੁਛ ਕਰਦੇ ਨਹੀਂ ਕਰਦੇ ਨਹੀਂ। ਅੱਜ ਆਪਾਂ ਨੂੰ ਸਭ ਨੂੰ ਪਤਾ ਕਿ ਹਰ ਥਾਣੇ ਦੇ ਵਿੱਚ ਜਿਹੜੀ ਉਹ ਨਫਰੀ ਬਹੁਤ ਘੱਟ ਆ ਔਰ ਸਾਡੇ ਇੱਥੇ ਥਾਣੇ ਦੇ ਵਿੱਚ ਅੱਸੀ ਪਿੰਡ ਆ, ਉਹਨਾਂ ਨੇ ਤਕਰੀਬਨ ਮੇਰਾ ਖਿਆਲ ਵੀਹ ਤੋਂ ਪੱਚੀ ਮੁਲਾਜ਼ਮ ਹੋਣੇ ਸਾਰੇ, ਉਹਨਾਂ ਨੇ ਸਾਰੇ ਅੱਸੀ ਪਿੰਡਾਂ ਨੂੰ ਕਵਰ ਕਰਨਾ। ਸਾਨੂੰ ਤੇ ਆਪੋ ਆਪਣੇ ਪਿੰਡਾਂ ਦੀ ਜਾਂ ਆਪੋ ਆਪਣੇ ਘਰਾਂ ਦੀ, ਆਪੋ ਆਪਣੇ ਪਰਿਵਾਰਾਂ ਦਾ ਫਿਕਰ ਆ, ਉਹਨਾਂ ਦੀ ਸਾਰੇ ਥਾਣੇ ਦੀ ਜ਼ਿੰਮੇਵਾਰੀ ਆ। ਔਰ ਐਸਐਸਪੀ ਸਾਹਿਬ ਦਾ ਜੇ ਲਾ ਲਈਏ ਤਾਂ ਉਹਨਾਂ ਦੀ ਸਾਰੇ ਦਿਹਾਤੀ ਏਰੀਏ ਦੀ ਸਾਰੀ ਦੀ ਜ਼ਿੰਮੇਵਾਰੀ ਆ। ਸੋ ਮੈਂ ਇਸ ਕਰਕੇ ਗੱਲ ਕਰਦਾ ਵੀ ਮਤਲਬ ਜੇ ਅਸੀਂ ਤੁਰੇ ਆ ਤੇ ਅਸੀਂ ਉਹਨਾਂ ਨੇ ਐਸਐਚਓ ਸਾਹਿਬ ਨਾਲ ਵੀ ਮੀਟਿੰਗ ਕੀਤੀ ਆ, ਸਾਨੂੰ ਵਧੀਆ ਰਿਸਪੌਂਸ ਅੱਜ ਵੀ ਮਿਲ ਰਿਹਾ, ਡੀਐਸਪੀ ਸਾਹਿਬ ਨਾਲ ਕੀਤੀ ਆ। ਔਰ ਸਭ ਤੋਂ ਵੱਡੀ ਗੱਲ ਹੈ ਵੀ ਐਸਐਸਪੀ ਸਾਹਿਬ ਜਿਹੜੇ ਐਡੇ ਐਡੇ ਵੱਡੇ ਜਿਹੜੇ ਉੱਚ ਅਹੁਦੇ ਦੇ ਜਿਹੜੇ ਅਫਸਰ ਹੁੰਦੇ ਆ, ਉਹ ਪਹਿਲੀ ਗੱਲ ਤਾਂ ਟਾਈਮ ਹੀ ਨਹੀਂ ਦਿੰਦੇ ਕਿਉਂਕਿ ਉਹਨਾਂ ਕੋਲ ਟਾਈਮ ਹੁੰਦਾ ਨਹੀਂ, ਤੇ ਦੂਸਰੀ ਗੱਲ ਆ ਉਹ ਦਫ਼ਤਰ 'ਚ ਕਿਸੇ ਦੀ ਬਹੁਤੀ ਕੋਈ ਗੱਲ ਸੁਣਦੇ ਨਹੀਂ। ਜਦੋਂ ਅਸੀਂ ਉਹਨਾਂ ਨਾਲ ਮੀਟਿੰਗ ਕੀਤੀ ਆ, ਪਹਿਲੋਂ ਫੋਨ ਤੇ ਉਹਨਾਂ ਨਾਲ ਗੱਲਾਂ ਹੁੰਦੀਆਂ ਨਹੀਂ ਸਾਡੀਆਂ, ਫਿਰ ਉਹਨਾਂ ਉਹਨਾਂ ਕੋਲ ਟਾਈਮ ਲੈ ਕੇ ਅਸੀਂ ਉਹਨਾਂ ਨਾਲ ਮੀਟਿੰਗ ਕੀਤੀ ਆ ਔਰ ਬਹੁਤ ਹੀ ਵਧੀਆ ਤਰੀਕਾ ਨਾਲ ਉਹਨਾਂ ਨੇ ਸਾਡੇ ਜਿਹੜਾ ਵੀ ਕੋਈ ਸਾਡਾ ਕੋਈ ਸੱਜਣ ਸਾਡੇ ਵਿੱਚੋਂ ਵੀ ਆਪਣੇ ਕੋਈ ਉਹਨਾਂ ਨਾਲ ਕੋਈ ਗੱਲਬਾਤ ਵਿਚਾਰ ਜਿਹੜੇ ਸਾਂਝੇ ਕਰਨਾ ਚਾਹੁੰਦਾ ਸੀ, ਉਹਨਾਂ ਨੇ ਕੀਤਾ ਔਰ ਬੜਾ ਸਹੀ ਤਰੀਕੇ ਨਾਲ ਉਹਦਾ ਜਵਾਬ ਦਿੱਤਾ ਔਰ ਸਾਨੂੰ ਅੱਜ ਵੀ ਉਹਨਾਂ ਦਾ ਜਿਹੜਾ ਪੂਰਾ ਸਹਿਯੋਗ ਮਿਲ ਰਿਹਾ। ਜਦੋਂ ਵੀ ਅਸੀਂ ਉਹਨਾਂ ਨੂੰ ਫੋਨ ਕਰਦੇ ਆ, ਕੋਈ ਮੈਸੇਜ ਉਹਨਾਂ ਨੂੰ ਛੱਡਦੇ ਆ, ਉਹ ਤੁਰੰਤ ਐਕਸ਼ਨ ਹੁੰਦਾ। ਸੋ ਇਸ ਕਰਕੇ ਅੱਜ ਜਿਹੜਾ ਇਹ ਸਾਡੇ ਪੰਜਾਂ ਪਿੰਡਾਂ ਦੇ ਅਹ, ਲਾ ਲਓ ਤੁਸੀਂ ਵੀ ਨਿਵਾਸੀਆਂ ਵੱਲੋਂ ਪਲੱਸ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਰਲਵਾਂ ਜਿਹੜਾ ਸਹਿਯੋਗ ਮਿਲਿਆ ਕਰਕੇ ਤਾਂ ਜਿਹੜਾ ਇਹ ਸਾਡੇ ਇਸ ਏਰੀਏ ਦੇ ਵਿੱਚ ਜਿਹੜੀ ਠੱਲ ਪਈ ਆ, ਬਹੁਤ ਅ, ਇਸ ਚੀਜ਼ ਦਾ ਅਸਰ ਅ, ਹੋਇਆ, ਕਿਉਂਕਿ ਹੁਣ ਸਾਡੇ ਜਿਹੜੇ ਆ ਇਹ ਇਹ ਜਿਹੜੇ ਅ, ਜਿਹੜੇ ਨਸ਼ੇ ਵਾਲੇ ਆ ਤਸਕਰ ਜਾਂ ਚੋਰ ਜਿਹੜੇ ਡਕੈਤੀਆਂ ਵਾਲੇ ਆ, ਉਹ ਹੁਣ ਸੋਚਣਗੇ ਵੜਨ ਲੱਗੇ ਵੀ ਉਹ ਵੀ ਇੱਥੇ ਸੇਵਾ ਵੀ ਬਹੁਤ ਹੁੰਦੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਪੰਜ ਪਿੰਡਾਂ ਦੀ ਮਹਾਪੰਚਾਇਤ ਜੋ ਕਿ ਨਸ਼ਾ ਤਸਕਰਾਂ ਦੇ ਖਿਲਾਫ ਕੰਮ ਕਰ ਰਹੀ ਹੈ। ਜੇਕਰ ਕੋਈ ਨਸ਼ਾ ਤਸਕਰ ਅੜਿੱਕੇ ਆ ਜਾਂਦਾ ਹੈ ਤਾਂ ਚੰਗੀ ਸੇਵਾ ਪਾਣੀ ਉਸ ਦੀ ਕਰਕੇ ਤੋਰਦੇ ਨੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਦੁਬਾਰਾ ਅਜਿਹੀਆਂ ਚੀਜ਼ਾਂ ਜਿਹੜੀਆਂ ਉਹ ਨਾ ਦੁਹਰਾਵੇ। ਪਰ ਫਿਰ ਵੀ ਇਹਨਾਂ ਦਾ ਕਹਿਣਾ ਕਿ ਪ੍ਰਸ਼ਾਸਨ ਦਾ ਪੂਰਨ ਤੌਰ ਤੇ ਸਹਿਯੋਗ ਮਿਲ ਰਿਹਾ ਤੇ ਨੌਜਵਾਨੀ ਨੂੰ ਸਿੱਧੇ ਰਸਤੇ ਤੇ ਤੋਰਨ ਵਾਸਤੇ ਇਹਨਾਂ ਪਿੰਡਾਂ ਦੇ ਵੱਲੋਂ ਹੋਰ ਵੀ ਕਾਰਜ ਕੀਤੇ ਜਾ ਰਹੇ ਨੇ। ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, ਜਲੰਧਰ।